ਇੱਕ ਵਾਰੀ ਨਾ ਭਗਤ ਤਰਲੋਚਨ ਜੀ ਮਹਾਰਾਜ ਨੇ ਭਗਤ ਨਾਮਦੇਵ ਜੀ ਮਹਾਰਾਜ ਦੀ ਸੋਭਾ ਸੁਣੀ ਕਿ ਭਗਤ ਨਾਮਦੇਵ ਜੀ ਬਹੁਤ ਬੰਦਗੀ ਕਰਦੇ ਆ, ਭਗਤ ਨਾਮਦੇਵ ਜੀ ਬੜਾ ਲੰਮਾ ਚੌਂਕੜਾ ਮਾਰਦੇ ਆ, ਸਿਮਰਨ ਕਰਦੇ ਆ, ਉਹ ਭਗਤੀ ਦੇ ਵਿੱਚ ਸਮਾਧੀ ਲੀਨ ਹੋ ਜਾਂਦੇ ਆ। ਭਗਤ ਤਰਲੋਚਨ ਜੀ ਨੇ ਸੋਚਿਆ ਨਾਮ ਜਪਣ ਵਾਲਿਆਂ ਦੀ ਸੰਗਤ ਕਰਨੀ ਚਾਹੀਦੀ ਹੈ, ਜਾ ਕੇ ਆਉਣਾ ਚਾਹੀਦਾ। ਉਹ ਭਗਤ ਨਾਮਦੇਵ ਜੀ ਮਹਾਰਾਜ ਦੇ ਘਰ ਆ ਗਏ। 2-4 ਦਿਨ ਰਹੇ, ਸੋਚਦੇ ਰਹੇ ਵੀ ਹੁਣ ਚੌਂਕੜਾ ਮਾਰੇਗਾ, ਹੁਣ ਮਾਲਾ ਫੇਰੇਗਾ, ਹੁਣ ਸਮਾਧੀ ਲਾਏਗਾ, ਹੁਣ ਰੱਬ ਰੱਬ ਜਪੇਗਾ। ਪਰ ਭਗਤ ਨਾਮਦੇਵ ਜੀ ਮਹਾਰਾਜ ਆਪਣਾ ਕੰਮ ਕਾਰ ਕਰਦੇ ਰਹੇ। ਆਖਰਕਾਰ ਭਗਤ ਤਰਲੋਚਨ ਜੀ ਕਹਿੰਦੇ ਨਾਮਾ ਮਾਇਆ ਮੋਹਿਆ, ਕਹਿੰਦੇ ਨਾਮਦੇਵ ਨੂੰ ਰੁਪਈਆਂ ਨੇ ਮੋਹ ਲਿਆ। ਕੌਣ ਕਹਿ ਰਿਹਾ? ਕਹੇ ਤਰਲੋਚਨ ਮੀਤ। ਤਰਲੋਚਨ ਨਾਮ ਦਾ ਮਿੱਤਰ ਕਹਿ ਰਿਹਾ ਕਿ ਤੂੰ ਤਾਂ ਰੱਬ ਦਾ ਨਾਮ ਜਪਦਾ ਨਹੀਂ, ਉਹੀ ਤੇਰਾ ਢੋਲ ਵੱਜਿਆ ਪਿਆ, ਉਹੀ ਲੋਕੀ ਕਹੀ ਜਾਂਦੇ ਵੀ ਤੂੰ ਨਾਮ ਬਹੁਤ ਜਪਦਾ ਹੈ। ਉਹ ਕਾਹੇ ਛੀਪੋ ਛਾਇਲੇ ਰਾਮ ਨਾ ਲਾਵੋ ਚੀਤ, ਤੂੰ ਤੇ ਭਗਤੀ ਕਰਦਾ ਹੀ ਨਹੀਂ। ਤੇ ਭਗਤ ਨਾਮਦੇਵ ਜੀ ਅੱਗੋਂ।